rajpura, 27 ਸਤੰਬਰ। ਰਾਜਪੁਰਾ ਪ੍ਰੈਸ ਕਲੱਬ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਯੋਜਨਾ ਅਨੁਸਾਰ ਨਿਕਸ਼ੇ ਮਿੱਤਰ ਬਣਾ ਕੇ ਟੀਬੀ ਦੇ 7 ਮਰੀਜ਼ਾਂ ਨੂੰ ਗੋਦ ਲਿਆ ਸੀ, ਜਿਸ ਦੇ ਤਹਿਤ ਗੋਦ ਲਈ ਹੋਈ ਟੀਬੀ ਦੇ ਮਰੀਜ਼ਾਂ ਨੂੰ ਸਰਕਾਰ ਵੱਲੋਂ ਜਾਰੀ ਗਾਈਡਲਾਈਨ ਅਨੁਸਾਰ 7 ਮਹੀਨੇ ਰਾਸ਼ਨ ਦੇਣਾ ਸੀ ਅਤੇ ਇਸ ਲੜੀ ਵਿੱਚ ਅੱਜ ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਰਾਜਪੁਰਾ ਪ੍ਰੈਸ ਕਲੱਬ ਵੱਲੋਂ ਗੋਦ ਲਏ 7 ਟੀ.ਬੀ ਦੇ ਮਰੀਜ਼ਾਂ ਨੂੰ ਪੰਜਵੇਂ ਮਹੀਨੇ ਦਾ ਰਾਸ਼ਨ ਦਿੱਤਾ ਗਿਆ। ਇਸ ਮੌਕੇ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਸੰਜੀਵ ਅਰੋੜਾ ਨੇ ਟੀਬੀ ਦੇ ਮਰੀਜ਼ਾਂ ਦੀ ਨਿਕਸ਼ੇ ਮਿੱਤਰ ਬਣਾ ਕੇ ਮਦਦ ਕਰਨ ਲਈ ਰਾਜਪੁਰਾ ਪ੍ਰੈਸ ਕਲੱਬ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਰਾਜਪੁਰਾ ਪ੍ਰੈਸ ਕਲੱਬ ਦੇ ਪ੍ਰਧਾਨ ਡੀਸੀ ਕੱਕੜ ਨੇ ਕਲੱਬ ਨੂੰ ਇਹ ਸੇਵਾ ਦੇਣ ਲਈ ਪਰਮਾਤਮਾ ਦਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਸਮਾਜ ਸੇਵੀ ਦੇ ਕੰਮ ਵੀ ਰਾਜਪੁਰਾ ਪ੍ਰੈਸ ਕਲੱਬ ਵੱਲੋਂ ਕੀਤੇ ਜਾਣਗੇ। ਇਸ ਮੌਕੇ ਰਾਜਪੁਰਾ ਪ੍ਰੈਸ ਕਲੱਬ ਦੇ ਪੱਤਰਕਾਰ ਪ੍ਰਧਾਨ ਡੀਸੀ ਕੱਕੜ, ਦੀਪਕ ਅਰੋੜਾ, ਗੁਰਮੀਤ ਸਿੰਘ ਬੇਦੀ, ਹਿਮਾਂਸ਼ੂ ਹੈਰੀ, ਰਜੇਸ਼, ਜਤਿੰਦਰ ਲੱਕੀ, ਤਰੁਣ ਸ਼ਰਮਾ, ਲੱਕੀ, ਰਕੇਸ਼ ਅਤੇ ਅਭੀ ਮੌਜੂਦ ਸਨ। ਰਾਜਪੁਰਾ ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ।
ਕਹਿਣਾ ਚਾਹੋਗੇ, ਅੱਜ ਪ੍ਰੈਸ ਕਲੱਬ ਵੱਲੋਂ ਜਿਹੜਾ ਹੈ ਇਹ ਡੋਨੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ ਉੱਥੇ?
ਸਰ, ਮੈਨੂੰ ਇਸ ਹਸਪਤਾਲ 'ਚ ਜੁਆਇਨ ਕੀਤੇ ਨੂੰ ਅਜੇ 3 ਕੁ ਦਿਨ ਹੋਏ ਨੇ ਬਤੌਰ ਐਸਐਮਓ। ਇਸ ਤੋਂ ਪਹਿਲਾਂ ਮੈਂ ਐਸਐਮਓ ਸਮਾਣਾ ਕੰਮ ਕਰ ਰਿਹਾ ਸੀ, ਪਰ ਮੈਨੂੰ ਇੱਥੇ ਆ ਕੇ ਬੜੀ ਹੀ ਖੁਸ਼ੀ ਹੋਈ ਕਿ ਇਸ ਹਸਪਤਾਲ ਦੇ ਵਿੱਚ ਮਦਦ ਕਰਨ ਲਈ ਕਈ ਹੱਥ ਅੱਗੇ ਆਉਂਦੇ ਨੇ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਦਾ ਪ੍ਰੈਸ ਕਲੱਬ ਰਾਜਪੁਰਾ ਦੇ ਜੋ ਵਿਅਕਤੀ ਹੋ, ਜੋ ਮਾਨਯੋਗ ਸਨਮਾਨਿਤ ਵਿਅਕਤੀ ਹੋ, ਇਹ ਖੁਦ ਸਾਡੇ ਇਹਨਾਂ ਪੇਸ਼ੈਂਟਸ ਦੀ ਐਜ ਏ ਬਤੌਰ ਨਿਕਸ਼ੈ ਮਿੱਤਰਾ ਹੈਲਪ ਕਰ ਰਹੇ ਨੇ। ਮੇਰਾ ਮੰਨਣਾ ਹੈ ਕਿ ਇਸ ਤੋਂ ਵਧੀਆ ਭਲਾਈ ਦਾ ਕੰਮ ਕੋਈ ਵੀ ਹੋਰ ਹੋ ਨਹੀਂ ਸਕਦਾ। ਇਸ ਦੇ ਲਈ ਮੈਂ ਤੁਹਾਡਾ ਬਹੁਤ ਹੀ ਧੰਨਵਾਦੀ ਹਾਂ ਤੇ ਮੈਂ ਉਮੀਦ ਰੱਖਾਂਗਾ ਕਿ ਭਵਿੱਖ ਦੇ ਵਿੱਚ ਵੀ ਤੁਹਾਡੇ ਵੱਲੋਂ ਇਹ ਸਾਨੂੰ ਜਿਹੜੀ ਮਦਦ ਹੈ, ਉਹ ਜਾਰੀ ਰਹੇਗੀ ਸਰ।